ਅਗਰ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਤਾਂ ਹੋ ਸਕਦਾ ਤੁਹਾਨੂੰ ਭਾਰੀ ਜੁਰਮਾਨਾ। ਅਤੇ ਡਿਪਟੀ ਕਮਿਸ਼ਨਰ ਨੇ ਕਿਹਾ, ਅਸੀਂ ਕਿਸਾਨਾਂ ਨੂੰ ਕਰ ਰਹੇ ਹਾਂ ਲਗਾਤਾਰ ਜਾਗਰੂਕ। ਦੱਸਣਾ ਬਣਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦਾ ਸੀਜ਼ਨ ਹੈ, ਜਿਹੜੀ ਝੋਨੇ ਦੀ ਕਟਾਈ ਉਹ ਸ਼ੁਰੂ ਹੋ ਜਾਣੀ ਹੈ ਤੇ ਕਿਸਾਨਾਂ ਵੱਲੋਂ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਇਸ ਲਈ ਉਹਨਾਂ ਨੂੰ ਮਜਬੂਰੀ ਬਸ ਜਿਹੜੀ ਝੋਨੇ ਦੀ ਪਰਾਲੀ ਨੂੰ ਅੱਗ ਹੈ ਉਹ ਲਗਾਉਣੀ ਪੈਂਦੀ ਹੈ। ਇਸ ਸੰਬੰਧੀ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਵੇਂ ਸੁਪਰੀਮ ਕੋਰਟ ਇਸ ਨੂੰ ਲੈ ਕੇ ਵੀ ਆਪ ਆਪਣਾ ਜਿਹੜੀ ਹੈ ਉਹ ਸਖਤ ਦਿਖਾਈ ਦੇ ਰਹੀ ਹੈ, ਲੇਕਿਨ ਉਹਨਾਂ ਵੱਲੋਂ ਲਗਾਤਾਰ ਕਿਸਾਨਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਉਹ ਜ਼ਿਆਦਾਤਰ ਜੁਰਮਾਨੇ ਆਪਣਾ ਲਗਾਉਣ ਦੀ ਬਜਾਏ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਨ। ਅਤੇ ਉਹਨਾਂ ਨਾਲ ਇਹ ਵੀ ਕਿਸਾਨਾਂ ਨੂੰ ਆਪਣਾ ਅਪੀਲ ਕੀਤੀ ਕਿ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੀ ਬਜਾਏ ਤੁਸੀਂ ਜਿਹੜੀ ਹੈ ਉਸ ਦੀ ਵੀ ਸਾਂਭ ਸੰਭਾਲ ਵੱਲ ਜ਼ਿਆਦਾ ਜਾਓ। ਸਾਡੇ ਹਰ ਇੱਕ ਪਿੰਡ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ, ਕਲਸਟਰ ਅਫਸਰ ਲੱਗੇ ਹੋਏ ਨੇ, ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ।
ਝੋਨੇ ਦਾ ਸੀਜ਼ਨ ਆ ਗਿਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਪਰਾਲੀ ਨਾ ਸਾੜਨ ਨੂੰ ਲੈ ਕੇ, ਕਿਵੇਂ ਮੋਟੀਵੇਟ ਕਰ ਰਹੇ ਹੋ ਲੋਕਾਂ ਨੂੰ?
ਤੁਹਾਡੇ ਰਾਹੀਂ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨੀ ਚਾਹਾਂਗੇ ਵੀ ਕਿਉਂਕਿ ਝੋਨੇ ਦੀ ਫਸਲ ਮੰਡੀਆਂ 'ਚ ਆ ਰਹੀ ਹੈਗੀ ਆ, ਉਹਨਾਂ ਨੇ ਨਵੀਂ ਫਸਲ ਦੀ ਫੇਰ ਤਿਆਰੀ ਕਰਨੀ ਹੈ, ਖੇਤਾਂ ਨੂੰ ਤਿਆਰ ਕਰਨਾ ਹੈਗਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗੇ ਵੀ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ। ਪਰਾਲੀ ਨੂੰ ਸਾਂਭ ਸੰਭਾਲ ਜ਼ਿਆਦਾ ਬਿਹਤਰ ਹੈ ਉਹਨੂੰ ਅੱਗ ਲਾਉਣ ਨਾਲੋਂ। ਉਹਦੇ ਨਾਲ ਜਿਹੜੇ ਸਾਡੇ ਬੇਲਰ ਨੇ, ਜਿਹੜੀ ਮਸ਼ੀਨ ਹੈ, ਸੰਦ ਹੈ, ਇੰਡਸਟਰੀ ਹੈ, ਉਹਨਾਂ ਨੂੰ ਵੀ ਆਮਦਨ ਹੁੰਦੀ ਹੈ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਉਹ ਬਣੀ ਰਹਿੰਦੀ ਹੈ, ਕਿਉਂਕਿ ਅੱਗ ਲਾਉਣ ਨਾਲ ਧਰਤੀ ਦੀ ਉਪਜਾਊ ਸ਼ਕਤੀ ਖਤਮ ਹੁੰਦੀ ਹੈ, ਜ਼ਮੀਨ ਬੰਜਰ ਬਣਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਝਾੜ ਹੈ ਉਹ ਵੀ ਘਟ ਜਾਂਦਾ ਹੈ। ਤੇ ਇਸ ਲਈ ਸਾਡੇ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਹੈਗੀ ਹੈ, ਚਾਹੇ ਉਹ ਨਵੇਂ ਸੰਦ ਨੇ, ਚਾਹੇ ਮਸ਼ੀਨਰੀ ਹੈ, ਜੇ ਕਿਸੇ ਮਸ਼ੀਨਰੀ ਨਹੀਂ ਮਿਲਦੀ, ਹਰ ਪਿੰਡ ਦੇ ਵਿੱਚ ਸਾਡਾ ਕਲਸਟਰ ਅਫਸਰ ਲੱਗਿਆ ਹੋਇਆ, ਤੁਸੀਂ ਜ਼ਰੂਰ ਉਹਦੇ ਨਾਲ ਕੰਟੈਕਟ ਕਰੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਲੱਭਿਆ ਜਾਊ। ਧੰਨਵਾਦ।
ਮੋਟੀਵੇਟ ਕਿਵੇਂ ਕਰ ਰਹੇ ਹੋ ਲੋਕਾਂ ਨੂੰ? ਤੁਸੀਂ ਇੱਕ ਵੀਡੀਓ ਦਿਖਾਈ ਹੈ, Song ਦੇ ਜ਼ਰੀਏ ਵੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਵੀ ਕਰ ਰਹੇ ਹੋ।
ਦੇਖੋ, ਜਿਹੜੇ ਸਾਡੇ ਭਰਾਵਾਂ ਨੂੰ ਪਹਿਲਾਂ ਇਹ ਦੱਸਣਾ ਵੀ ਪਰਾਲੀ ਨੂੰ ਸਾੜਨਾ ਕਦੀ ਵੀ ਇਸ ਮੁਸ਼ਕਲ ਦਾ ਹੱਲ ਨਹੀਂ ਹੈ। ਇਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ, ਜ਼ਮੀਨ ਖਰਾਬ ਹੁੰਦੀ ਆ ਤੇ ਉਹਦੇ ਨਾਲ ਸਾਡਾ ਜਿਹੜਾ ਆਉਣ ਵਾਲੇ ਸਾਡੀ ਜਿਹੜੀਆਂ ਜਨਰੇਸ਼ਨਸ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਮਾੜੇ ਵਾਤਾਵਰਨ ਦਾ ਸਾਹਮਣਾ ਕਰਨਾ ਪੈਂਦਾ, ਸਾਡੇ ਬੱਚਿਆਂ ਦੀ ਸਿਹਤ ਖਰਾਬ ਹੁੰਦੀ ਹੈ। ਇਸ ਲਈ ਅਸੀਂ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ।
ਉਹਨਾਂ ਦੇ ਪਿੰਡਾਂ 'ਚ ਜਾ ਰਹੇ ਹਾਂ, ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਅੱਗ ਨਾ ਲਾਓ। ਜੇ ਤੁਹਾਡੇ ਅੱਗ ਲਾਉਣ ਦੀ ਪ੍ਰੋਬਲਮ ਹੈ, ਕਿਉਂ ਅੱਗ ਲਾਉਂਦੇ ਹੋ, ਤੁਹਾਡੀ ਮੁਸ਼ਕਿਲ ਕੀ ਹੈ, ਸਾਨੂੰ ਦੱਸੋ, ਅਸੀਂ ਜ਼ਰੂਰ ਹੱਲ ਕਰਾਂਗੇ।
ਜੇ ਕੋਈ ਨਹੀਂ ਕਿਸਾਨ ਸੰਭਲਦਾ, ਵਾਰਨ ਕੀ ਹੈ ਉਹਨਾਂ ਨੂੰ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਖਿਲਾਫ ਹੋਵੇ?
ਦੇਖੋ, ਸਾਰਿਆਂ ਨੂੰ ਹੀ ਪਤਾ, ਕਾਨੂੰਨ ਮੁਤਾਬਿਕ ਜਿਹੜਾ ਹੈਗਾ ਉਹਨਾਂ ਦੀ ਜੁਰਮਾਨਾ ਲੱਗਦਾ ਹੈਗਾ, ਉਹਨਾਂ ਤੇ ਰੈੱਡ ਐਂਟਰੀ ਹੁੰਦੀ ਹੈ ਜਮ੍ਹਾਂਬੰਦੀ ਦੇ ਵਿੱਚ, ਤੇ ਉਹ ਫਿਰ ਅੱਗੇ ਜਿਹੜਾ ਹੈਗਾ, ਜਿਹੜਾ ਉਹਨਾਂ ਦਾ ਰਿਕਾਰਡ ਹੈਗਾ, ਉਹ ਜੇ ਕੋਈ ਲੋਨ ਲੈਣਾ ਹੋਰ ਹੁੰਦਾ, ਪ੍ਰੋਬਲਮ ਮੁਸ਼ਕਿਲ ਆਉਂਦੀ।
ਕਿੰਨਾ ਜੁਰਮਾਨਾ ਜੀ ਲੱਗੀ?
2500 ਰੁਪਏ ਪਰ ਏਕੜ ਹੈਗਾ, ਸਲੈਬਸ ਹੈਗੀਆਂ ਜੀ ਅੱਗੇ ਅੱਗੇ।
ਸਰ, ਜਿਹੜੇ ਕਿਸਾਨ ਨਹੀਂ ਸਾੜਦੇ, ਪਿਛਲੇ ਸਾਲ ਵੀ ਕਾਫੀ ਅੰਕੜਾ ਆਇਆ ਸੀ, ਕਿਸਾਨਾਂ ਨੇ ਨਹੀਂ ਸਾੜੀ ਸੀ, ਉਹਨਾਂ ਨੂੰ ਉਤਸ਼ਾਹਿਤ ਕਿਵੇਂ ਕਰ ਰਹੀ ਹੈ ਸਰਕਾਰ, ਕੋਈ ਉਹਨਾਂ ਵਾਸਤੇ ਕੋਈ?
ਜਿਹੜੇ ਸਾਡੇ ਭਰਾਵਾਂ ਨੇ ਅੱਗ ਨਹੀਂ ਲਾਈ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਦੇ ਹਾਂ, ਉਹਨਾਂ ਨੂੰ ਅਸੀਂ ਸਰਟੀਫਿਕੇਟ ਦਿੰਦੇ ਹਾਂ ਵੀ ਇਹ ਭਰਾ ਨੇ ਉਪਜਾਊ ਸ਼ਕਤੀ ਨੂੰ ਮੇਨਟੇਨ ਕੀਤਾ ਹੈਗਾ। ਉਹਨਾਂ 26 ਜਨਵਰੀ, 15 ਅਗਸਤ ਤੇ ਵੀ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ, ਤੇ ਤਾਂ ਕਿ ਅਸੀਂ ਦੱਸ ਸਕੀਏ ਵੀ ਇਹ ਉਹ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਸਾਡੀ ਧਰਤੀ ਮਾਤਾ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਹੈ, ਉਹਦੀ ਉਪਜਾਊ ਸ਼ਕਤੀ ਨੂੰ ਮੇਨਟੇਨ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਇੱਕ ਮਿਸਾਲ ਬਣ ਸਕਣ ਸਾਰਿਆਂ ਦੇ ਵਾਸਤੇ ਵੀ ਇਹ ਜਿਹੜੇ ਨੇ, ਇਹਨਾਂ ਨੇ ਜੇ ਨਹੀਂ ਅੱਗ ਲਾਈ ਆਪਣੀ ਪਰਾਲੀ ਨੂੰ ਤਾਂ ਇਹ ਉਪਜਾਊ ਸ਼ਕਤੀ ਵਧੀ ਹੈ, ਇਹਨਾਂ ਦੀ ਝਾੜ ਵਧਿਆ ਹੈਗਾ। ਇਸ ਲਈ ਜਿਹੜਾ ਅੱਗ ਲਾਉਣ ਦੇ ਨਾਲ ਹਮੇਸ਼ਾ ਨੁਕਸਾਨ ਹੁੰਦਾ, ਫਾਇਦਾ ਨਹੀਂ ਹੁੰਦਾ।
ਸਰ, ਲੱਗਦਾ ਇਸ ਵਾਰ ਸਖਤਾਈ ਜ਼ਿਆਦਾ ਹੋਊਗੀ, ਸੁਪਰੀਮ ਕੋਰਟ ਵੀ ਕਾਫੀ ਤਲਖ ਹੈ ਇਸ ਚੀਜ਼ ਨੂੰ ਲੈ ਕੇ।
ਦੇਖੋ, ਸਖਤਾਈ ਤਾਂ ਪਿਛਲੇ ਤੋਂ ਚੱਲਦੀ ਆ ਰਹੀ ਹੈਗੀ। ਅਸੀਂ ਜਾਗਰੂਕ ਕਰਨ 'ਚ ਜ਼ਿਆਦਾ ਵਿਸ਼ਵਾਸ ਕਰਾਂਗੇ ਵੀ ਜਾਗਰੂਕ ਹੋ ਕੇ ਕਿਸਾਨ ਆਪਦੇ ਆਪ ਹੀ ਪਰਾਲੀ ਨੂੰ ਅੱਗ ਨਾ ਲਾਵੇ, ਸਾਂਭ ਸੰਭਾਲ ਵਾਲੇ ਪਾਸੇ ਜਾਵੇ।